ਜੇਕਰ ਹਲਕਾ ਖਰੜ ਦੇ ਪਿੰਡਾਂ ਦੀਆਂ ਲਿੰਕ ਸੜਕਾਂ ਦੀ ਗੱਲ ਕੀਤੀ ਜਾਵੇ ਤਾਂ ਤਕਰੀਬਨ ਸਾਰੇ ਹੀ ਪਿੰਡਾਂ ਦੀਆਂ ਲਿੰਕ ਸੜਕਾਂ ਦੀ ਹਾਲਤ ਇਸ ਸਮੇਂ ਤਰਸਯੋਗ ਬਣੀ ਹੋਈ ਹੈ। ਤਸਵੀਰਾਂ ਦੇ ਵਿੱਚ ਸਾਫ਼ ਵਿਖਾਈ ਦੇ ਰਿਹਾ ਹੈ ਕਿ ਸੜਕਾਂ ਦੀ ਹਾਲਤ ਇਸ ਸਮੇਂ ਬਿਲਕੁਲ ਖਸਤਾ ਹੋ ਚੁੱਕੀ ਹੈ। ਤਸਵੀਰਾਂ ਇਸ ਸਮੇਂ ਬਲਾਕ ਮਾਜਰੀ ਦੇ ਨੇੜਲੇ ਪਿੰਡ ਬਜੀਦਪੁਰ ਦੀ ਲਿੰਕ ਸੜਕ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿਸ ਨੂੰ ਬਣਾਉਣ ਦੇ ਲਈ ਸਰਕਾਰ ਦੇ ਕਿਸੇ ਨੁਮਾਇੰਦੇ ਵੱਲੋਂ ਨਹੀਂ ਬਲਕਿ ਹਲਕਾ ਖਰੜ ਤੋਂ ਸਮਾਜ ਸੇਵੀ sardar ਰਣਜੀਤ ਸਿੰਘ ਗਿੱਲ ਵੱਲੋਂ ਬੀੜਾ ਚੁੱਕਿਆ ਗਿਆ ਹੈ ਕਿ ਉਹਨਾਂ ਵੱਲੋਂ ਕੁਝ ਹੀ ਦਿਨਾਂ ਤੱਕ ਇਹ ਲਿੰਕ ਸੜਕ ਸਹੀ ਕਰਵਾ ਦਿੱਤੀ ਜਾਵੇਗੀ। ਇਸ ਦੀ ਮੁਰੰਮਤ sardar ਰਣਜੀਤ ਸਿੰਘ ਗਿੱਲ ਵੱਲੋਂ ਕਰਵਾਈ ਜਾਵੇ। ਹੋਰ ਕੀ ਗੱਲਬਾਤ ਕੀਤੀ sardar ਰਣਜੀਤ ਸਿੰਘ ਗਿੱਲ ਨੇ, ਆਓ ਤਸਵੀਰਾਂ ਰਾਹੀਂ ਜਾਣਦੇ ਹਾਂ ਸਾਰੀ ਗੱਲਬਾਤ ਤੇ ਵਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ ਜਦੋਂ sardar ਰਣਜੀਤ ਸਿੰਘ ਗਿੱਲ ਵੱਲੋਂ ਇਸ ਸੜਕ ਦਾ ਮੁਆਇਨਾ ਕੀਤਾ ਗਿਆ।
ਹਾਂਜੀ, ਹੈ ਤਾਂ ਅੱਗੇ ਵੀ ਜ਼ਿਆਦਾ ਹੈਗੇ, ਪਰ ਇਹ ਅੱਧਾ ਕਿਲੋਮੀਟਰ ਦੀ ਟੁੱਟਾ ਜੀ ਬਸ ਮੋੜ ਤੱਕ।
ਹਾਂ, ਬਸ ਹਾਂ ਕਰਾ ਦੇਣੀ ਉਹ ਨਾ, ਇਹ ਬੈੱਡ ਮਿਕਸ ਪੈ ਜਾਣੀ, ਇਹ ਸੈੱਟ ਹੋ ਜਾਣਾ ਇਹਨੂੰ ਆ ਪੂਰਾ ਕਰਾ ਦੇਣਾ ਜੀ, ਜਿੰਨਾ ਵੀ ਹੋਇਆ ਟੋਏ ਟੂਏ ਆਪਣਾ। ਨਾ ਅਸੀਂ ਇਹ ਗਾਹਾਂ ਵੀ ਬਣਾਉਣੀ ਜੀ ਰੋਡ, ਇਹ ਢਕੋਰਾਂ ਨੂੰ ਜਾਂਦਾ ਨਾ।
ਅੱਛਾ। ਹਾਂਜੀ, ਢਕੋਰਾਂ ਨੂੰ।
ਇਹ ਅਸੀਂ ਉੱਥੇ ਤੱਕ ਕਰਾਉਣਾ ਜੀ ਇਹਦਾ ਕਰਾਉਂਗੇ ਜੀ ਇਹਦਾ।
ਬਸ ਠੀਕ ਹੈ ਜੀ। ਢਕੋਰਾਂ ਤੇ ਫਾਂਟਵਾਣੇ ਦੇ ਵੀ ਕਾਫੀ ਇਹਦੇ ਪ੍ਰੋਬਲਮ।
ਉਹ ਸਾਨੂੰ ਦੱਸ ਦਿਓ, ਇੱਥੇ ਆਪਾਂ ਪੰਜ ਸੱਤ ਟਰੱਕ ਘੱਟੋ ਘੱਟ ਪਾ ਕੇ ਜਾਵਾਂਗੇ ਜੀ, ਕਿਉਂਕਿ ਆਹ ਤਾਂ ਘੱਟੇ ਆਹ ਤਾਂ ਮੇਰੇ ਖਿਆਲ ਇੱਕ ਟਰੱਕ ਨਾਲ ਉੱਥੇ ਸਿਰੇ ਲੱਗ ਜਾਣਾ।
ਠੀਕ ਹੈ।
ਸੋ ਗਿੱਲ ਸਾਹਿਬ, ਤੁਹਾਡਾ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ ਜੋ ਕਿ ਪਿੰਡਾਂ ਪਿੰਡਾਂ ਜਾ ਕੇ ਤੁਸੀਂ ਸੜਕਾਂ ਦਾ ਹਾਲ ਦੇਖ ਚੁੱਕੇ ਹੋ। ਸਰਕਾਰਾਂ ਤੇ ਇਸ ਵੱਲ ਧਿਆਨ ਨਹੀਂ ਦੇ ਰਹੀਆਂ। ਸੋ ਹੁਣ ਪਿੰਡਾਂ ਵਾਲਿਆਂ ਦੀ ਤੁਹਾਡੇ ਤੇ ਆਸ ਹੈ ਜੀ। ਤੁਸੀਂ ਅੱਜ ਬਜੀਦਪੁਰ ਪਿੰਡ ਦੇ ਵਿੱਚ ਵੀ ਦੌਰਾ ਕੀਤਾ ਜੀ, ਸੋ ਇਸ ਦੇ ਬਾਰੇ ਸਰ ਜਰਾ ਜਾਣਕਾਰੀ ਦਿਓ ਜੀ।
ਦੇਖੋ, ਅੱਜ ਸੜਕਾਂ ਦਾ ਸਾਡੇ ਹਲਕੇ ਦਾ ਬਿਲਕੁਲ ਚੰਡੀਗੜ੍ਹ ਦੇ ਨਾਲ ਲੱਗਦਾ ਸਾਡਾ ਹਲਕਾ ਹੈ, ਪਰ ਹਾਲ ਸਾਡਾ ਇੰਨਾ ਮਾੜਾ ਹੋਇਆ ਵੀ ਉਹ ਜਿਹੜੇ ਸੰਨ 1975 ਦੇ ਵਿੱਚ ਕੱਚੇ ਪਏ ਹੁੰਦੇ ਸੀ, ਮੈਂ ਕਹਿੰਦਾ ਉਹ ਵੀ ਚੰਗੇ ਸੀ। ਅੱਜ ਆਹ ਹਾਲ ਸਾਡੇ ਜਿਹੜਾ ਹਲਕੇ ਦਾ ਸਾਡਾ ਹੋ ਗਿਆ। ਸੋ ਕੋਈ ਇੱਥੇ ਬਾਂਹ ਫੜਨ ਵਾਲਾ ਨਹੀਂ, ਕੋਈ ਸਰਕਾਰ ਦਾ ਨੁਮਾਇੰਦਾ ਇੱਥੇ ਆ ਕੇ ਪੁੱਛਣ ਵਾਲਾ ਨਹੀਂ ਹੈਗਾ ਵੀ ਦੱਸੋ ਕੋਈ ਦੁੱਖ ਦੇ ਸੁੱਖ ਦੇ ਬੰਦਾ ਹਾਲ ਹੀ ਪੁੱਛ ਲੈਂਦਾ। ਤੇ ਇਹ ਬਦਕਿਸਮਤੀ ਹੈ ਮੈਂ ਕਹਿੰਦਾ ਸਾਡੇ ਹਲਕੇ ਦੀ। ਪਰ ਅਸੀਂ ਦੇਖੋ, ਇਹ ਕੰਮ ਤਾਂ ਸਰਕਾਰਾਂ ਦੇ ਨੇ, ਸਰਕਾਰਾਂ ਨੇ ਸੜਕਾਂ ਬਣਾਉਣੀਆਂ ਹੁੰਦੀਆਂ ਨੇ, ਪਰ ਅਸੀਂ ਆਪਣੇ ਤੌਰ ਤੇ gilco ਗਰੁੱਪ ਵੱਲੋਂ ਵੀ ਜੋ ਅਸੀਂ ਟੈਂਪਰੇਰੀ ਰਿਲੀਫ ਹੈ ਜਿਹੜਾ ਦੇ ਸਕਦੇ ਹਾਂ, ਜੋ ਇਹਦੇ ਪੈਚ ਵਰਕ ਅਸੀਂ ਕਰ ਸਕਦੇ ਹਾਂ, ਉਹਦੇ ਤਹਿਤ ਅਸੀਂ ਜਿਹੜਾ ਇਹ ਕੰਮ ਸ਼ੁਰੂ ਕੀਤਾ ਵਾ। ਭਾਵੇਂ ਉਹ ਅਸੀਂ ਚੰਦੋ ਗੋਬਿੰਦਗੜ੍ਹ ਤੋਂ ਤਿਊੜ ਵਾਲੀ ਸੜਕ ਸੀ, ਉਹਦਾ ਕੀਤਾ, ਤੇ ਕੱਲ੍ਹ ਅਸੀਂ ਆਪਣੇ ਜੋ ਖਿਜਰਾਬਾਦ ਤੋਂ ਥਾਣੇ ਨੂੰ ਜਾਂਦੀ ਉਹਦਾ ਕੀਤਾ। ਉੱਥੇ 6 ਪਿੰਡ ਸਾਡੇ ਹਲਕੇ ਦੇ ਲੱਗਦੇ ਨੇ, ਬਾਕੀ ਅੱਗੇ ਪਿੰਡ ਨੇ।
ਕੱਲ੍ਹ ਨੂੰ ਸਵੇਰੇ ਅਸੀਂ ਲਵਾਨਗੜ੍ਹ ਵਾਲੀ ਰੋਡ ਦਾ ਕਰ ਰਹੇ ਹਾਂ। ਫਿਰ ਅਸੀਂ ਇੱਕ ਰੁੜਕੀ ਦੇ ਕੋਲ ਪੁਲੀ ਹੈ ਜੋ 6 ਪਿੰਡਾਂ ਨੂੰ ਜੋੜਦੀ ਹੈ, ਉਹਦਾ ਅਸੀਂ ਪਰਸੋਂ ਕਰਾਉਣਾ। ਤੇ ਫਿਰ ਮੁੜ ਕੇ ਆਹ ਜਿਹੜੀ ਸੜਕ ਦਿਖਾਈ ਹੈ ਰਵਿੰਦਰ ਜੀ ਉਹਨਾਂ ਨੇ ਅੱਜ ਦਿਖਾਇਆ ਇਹ ਬਈ ਇਹ ਢਕੋਰਾਂ ਤੱਕ ਜਿਹੜੀ ਜਾਂਦੀ ਹੈ, ਜੋ ਵੀ ਪੈਚ ਵਰਕ ਹੋ ਸਕਦਾ ਹੋਇਆ ਅਸੀਂ ਇਹ ਕਰਾ ਕੇ
ਸਭ ਦਾ ਬਹੁਤ ਧੰਨਵਾਦ ਕਰਦੇ ਹਾਂ sardar ਰਣਜੀਤ ਸਿੰਘ ਜੀ gill, ਜੋ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਹਮੇਸ਼ਾ ਹੀ ਸਮਾਜ ਸੇਵਾ ਨੂੰ ਪਹਿਲ ਦਿੰਦੇ ਨੇ। ਭਾਵੇਂ ਸਰਕਾਰ ਦੇ ਵਿੱਚ ਵੀ ਨਹੀਂ ਹਨ, ਪਰ ਉਹ ਸੜਕਾਂ ਨੂੰ ਜੋ ਉਹਨਾਂ ਨੇ ਮੁੱਦਾ ਚੁੱਕਿਆ, ਕਿਉਂਕਿ ਹਰ ਇੱਕ ਪਿੰਡ ਦੀ ਸੜਕ ਬਿਲਕੁਲ ਤਹਿਸ ਨਹਿਸ ਹੋਈ ਵੀ ਹੈ, ਐਕਸੀਡੈਂਟ ਹੋ ਰਹੇ ਨੇ, ਲੋਕਾਂ ਦੇ ਬਾਂਹ ਟੁੱਟ ਰਹੇ ਨੇ। ਸਾਡਾ ਅੱਧਾ ਕਿਲੋਮੀਟਰ ਦਾ ਟੋਟਾ, ਜਦ ਕਿ ਇਹ ਮੁੱਖ ਤਹਿਸੀਲ ਮਾਜਰੀ ਨੂੰ ਜੋੜ ਰਿਹਾ, ਪਰ ਬਹੁਤ ਬੁਰਾ ਹਾਲ ਹੈ। ਤੇ ਅਸੀਂ ਇਹਨਾਂ ਨੂੰ ਪਿੰਡ ਤੱਕ ਇਹ ਸੜਕ ਦਿਖਾਈ ਸੀ, ਪਰ ਇਹਨਾਂ ਨੇ ਢਕੋਰਾਂ ਫਾਂਟੂਆਂ ਹੋਰ ਵੀ ਜ਼ਿੰਮਾ ਲਿਆ ਵੀ ਇਹ ਸੜਕ ਨੂੰ ਅਗਲੇ ਦਿਨਾਂ ਵਿੱਚ ਵਧੀਆ ਬਣਾ ਦਿੱਤਾ ਜਾਵੇਗਾ। ਅਸੀਂ gill ਸਾਹਿਬ ਦਾ ਪੂਰੇ ਨਗਰ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
Thank you.